ਪੰਜਾਬ ਰੋਡਵੇਜ਼ nawanshahr ਦੇ ਸਮੂਹ ਪੈਨਸ਼ਨਰ ਅਸੀਂ ਤਕਰੀਬਨ ਪੰਜ ਮਹੀਨੇ ਤੋਂ ਲਗਾਤਾਰ ਪ੍ਰਸ਼ਾਸਨ ਦੇ ਨਾਲ ਆਪਣਾ ਲਿਖਤੀ ਤੌਰ 'ਤੇ ਵੀ, ਵਰਬਲੀ ਵੀ ਆ ਕੇ ਬਾਰ-ਬਾਰ ਅਸੀਂ ਆਪਣੇ ਜਿਹੜੇ ਕੇਸ ਆ, ਸਾਡੇ ਪੈਨਸ਼ਨਰ ਕੇਸ ਜਿਹੜੇ ਏਜੀ ਨੂੰ ਜਾਣੇ ਆ, ਉਹਨਾਂ ਬਾਰੇ ਅਸੀਂ ਬਾਰ-ਬਾਰ ਕਹਿ ਰਹੇ ਹਾਂ ਕਿ ਸਾਡੇ ਕੇਸ ਜਿਹੜੇ ਆ ਏਜੀ ਨੂੰ ਭੇਜ ਦਿੱਤੇ ਜਾਣ। ਲ- ਅਸੀਂ ਤਿੰਨ ਦਸੰਬਰ ਨੂੰ, ਤਿੰਨ ਤਿੰਨ ਬਾਰਾਂ ਨੂੰ ਰਿਟਨ ਤੌਰ 'ਤੇ ਦਿੱਤਾ ਵੀ ਸਾਡੇ ਕੇਸ ਜਿਹੜੇ ਏਜੀ ਨੂੰ ਭੇਜਣੇ ਬਣਦੇ ਆ, ਜਲਦੀ ਤੋਂ ਜਲਦੀ ਭੇਜੇ ਜਾਣ। ਤਿੰਨ ਬਾਰਾਂ ਤੋਂ ਲੈ ਕੇ ਉਹ ਤੋਂ ਬਾਅਦ ਅਸੀਂ ਆ ਪਿਛਲੇ ਮਹੀਨੇ ਮਿਲੇ ਆ, ਸਾਨੂੰ ਕਹਿੰਦੇ ਜੀ ਇਕੱਤੀ ਮਾਰਚ ਤੱਕ ਤੁਹਾਡੇ ਸਾਰੇ ਕੇਸ ਜਿਹੜੇ ਆ ਏਜੀ ਨੂੰ ਚਲੇ ਜਾਣਗੇ। ਅਸੀਂ ਫਿਰ ਵੀ ਇਹਨਾਂ ਨੂੰ ਦਸ ਤਰੀਕ ਤੱਕ, ਦਸ ਅਪ੍ਰੈਲ ਦਾ ਸਮਾਂ ਦਿੱਤਾ ਵੀ ਦਸ ਅਪ੍ਰੈਲ ਤੱਕ ਸਾਡੇ ਕੇਸ ਜਿਹੜੇ ਆ ਉਹ ਭੇਜਣੇ ਚਾਹੀਦੇ ਆ, ਲੇਕਿਨ ਅੱਜ ਪੱਚੀ ਤਰੀਕ ਹੋ ਗਈ। ਅਖੀਰ ਸਾਡੇ ਜਿਹੜੇ ਆ ਸਾਥੀ ਜਿੰਨੇ ਪੈਨਸ਼ਨ ਆ, ਉਹਨਾਂ ਦੇ ਸਬਰ ਦਾ ਬੰਨ੍ਹ ਟੁੱਟ ਗਿਆ, ਕਿਉਂਕਿ ਇਹਨਾਂ ਨੇ ਜਿੰਨੇ ਦਫ਼ਤਰ ਦੇ ਵਿੱਚ ਮੌਜੂਦ ਕਰਮਚਾਰੀ ਆ, ਇਹਨਾਂ ਨੇ ਆਪਣੀਆਂ ਪੈਨਸ਼ਨਾਂ ਫਿਕਸ ਵੀ ਕਰਾ ਲਈਆਂ, ਉਹ ਤੋਂ ਬਾਅਦ ਇਹਨਾਂ ਦੇ ਏਰੀਅਰ ਵੀ ਬਣ ਗਏ। ਸਾਡੇ ਜਿਹੜੇ ਪੈਨਸ਼ਨਰ ਆ, ਇਹਨਾਂ ਦੇ ਅਜੇ ਤੱਕ ਤਨਖਾਹਾਂ ਫਿਕਸ ਨਹੀਂ ਹੋਈਆਂ। ਅਜੇ ਜਿਹੜੇ ਇੱਥੋਂ ਭੇਜਣੇ ਕੇਸ, ਏਜੀ ਨੇ ਜਾ ਕੇ ਪਤਾ ਨਹੀਂ ਸਾਲ ਲਾਣਾ ਕਿ ਛੇ ਮਹੀਨੇ ਲਾਣੇ ਆ, ਅਜੇ ਉੱਥੋਂ ਆਣੇ ਆ, ਉਹ ਤੋਂ ਬਾਅਦ ਜਾ ਕੇ ਸਾਡੇ ਫਿਕਸ ਹੋ ਕੇ ਫਿਰ ਸਾਨੂੰ ਪਤਾ ਨਹੀਂ ਕਦੋਂ ਮਿਲਣਗੀ। ਇਸ ਕਰਕੇ ਅੱਜ ਜਿਹੜਾ ਸਾਡੇ ਮੁਲਾਜ਼ਮਾਂ ਦੇ ਵਿੱਚ, ਜਿਹੜੇ ਪੈਨਸ਼ਨਰ ਆ, ਉਹਨਾਂ ਦੇ ਵਿੱਚ ਬਹੁਤ ਰੋਸ ਆ। ਅਸੀਂ ਸਾਰੇ ਆ ਕੇ ਇਹਨਾਂ ਕੋਲ ਆਏ ਵੀ ਸਾਨੂੰ ਦੱਸਿਆ ਜਾਵੇ ਵੀ ਕਿੰਨੇ ਕੇਸ ਸਾਡੇ ਭੇਜ ਦਿੱਤੇ ਆ, ਕਿੰਨੇ ਪਏ ਆ। ਇਹਨਾਂ ਕੋਲ ਕੋਈ ਲਿਸਟ ਨਹੀਂ ਸਾਨੂੰ ਦੇਣ ਲਈ ਉਪਲਬਧ ਹੋਈ ਵੀ ਸਾਨੂੰ ਸਾਡੇ ਕਿੰਨੇ ਕੇਸ ਭੇਜੇ ਆ। ਮੈਨੂੰ ਤਾਂ ਸਾਨੂੰ ਸ਼ੱਕ ਆ ਵੀ ਅਜੇ ਤੱਕ ਕੋਈ ਕੇਸ ਭੇਜਿਆ ਨਹੀਂ ਸਾਡਾ ਏਜੀ ਨੂੰ, ਕਿਉਂਕਿ ਸਾਨੂੰ ਕੋਈ ਦਿਖਾਏ ਨਹੀਂ ਰਹੇ, ਦੱਸੇ ਨਹੀਂ ਰਹੇ। ਇਸ ਕਰਕੇ ਸਾਡੇ ਹੋਰ ਵੀ ਬਹੁਤ ਸਾਰੇ ਸਾਡੇ ਜਿਹੜੇ ਮੁਲਾਜ਼ਮ ਆ, ਉਹਨਾਂ ਦੇ ਜਿਹੜੇ ਮੈਡੀਕਲ ਬਿੱਲ ਆ, ਉਹ ਚਾਰ ਚਾਰ ਸਾਲ ਹੋ ਗਏ ਇ- ਇੱਥੇ ਰੁਲਦਿਆਂ ਨੂੰ। ਜੇ ਸੈਂਕਸ਼ਨ ਆ ਜਾਂਦੀ ਆ, ਬਜਟ ਨਹੀਂ ਹੁੰਦਾ, ਜੇ ਬਜਟ ਆ ਗਿਆ, ਸੈਂਕਸ਼ਨ ਖਤਮ ਹੋ ਗਈ। ਚਾਰ ਚਾਰ ਸਾਲ ਹੋ ਗਏ ਸਾਡੇ ਪੈਨਸ਼ਨਾਂ ਦੇ ਮੈਡੀਕਲ ਬਿੱਲ ਰੁਲਦਿਆਂ ਨੂੰ ਔਰ ਬਹੁਤ ਬੁਰਾ ਹਾਲ ਆ। ਇੱਥੇ ਦਫ਼ਤਰ ਵਿੱਚ ਸਾਡੇ ਆਉਂਦੇ ਬੰਦੇ, ਉਹਨਾਂ ਨੂੰ ਕੋਈ ਸਹੀ ਢੰਗ ਦੇ ਨਾਲ ਟਰੀਟ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਰਿਸਪੈਕਟ ਨਹੀਂ ਦਿੱਤੀ ਜਾਂਦੀ, ਕਿਉਂਕਿ ਚਾਲੀ ਚਾਲੀ ਸਾਲ ਸਾਡੇ ਇਹਨਾਂ ਪੈਨਸ਼ਨਰਾਂ ਨੇ ਇਸ ਰੋਡਵੇਜ਼ ਦੀ ਖਾਤਰ ਕੰਮ ਕੀਤਾ, ਪੰਜਾਬ ਸਰਕਾਰ ਦੇ ਵਿੱਚ ਨੌਕਰੀ ਕੀਤੀ ਹੈ, ਉਹਨੂੰ ਬਣਦਾ ਉਹਨਾਂ ਦਾ ਰਿਸਪੈਕਟ ਵੀ ਨਹੀਂ ਦਿੱਤੀ ਜਾ ਰਹੀ। ਸੋ ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਤੇ ਜਿਹੜਾ ਜਿਹੜਾ ਇਹਦੇ ਵਿੱਚ ਕੋਈ ਵੀ ਜਿਹੜੇ ਬੰਦੇ ਡਿਫਾਲਟ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਔਰ ਸਾਡੇ ਜਿਹੜੇ ਕੇਸ ਏਜੀ ਨੂੰ ਭੇਜਣੇ ਆ, ਤੁਰੰਤ ਭੇਜੇ ਜਾਣ, ਸਾਨੂੰ ਉਹਦੀ ਲਿਸਟ ਦਿੱਤੀ ਜਾਵੇ ਵੀ ਇਹ ਕਿੰਨੇ ਭੇਜੇ ਆ। ਔਰ ਉਦੋਂ ਉਦੋਂ ਬਾਅਦ ਅਸੀਂ ਅੱਜ ਫੈਸਲਾ ਕੀਤਾ ਕਿ ਜਦੋਂ ਤੱਕ ਸਾਨੂੰ ਇਹ ਡਿਟੇਲ ਨਹੀਂ ਦਿੱਤੀ ਜਾਂਦੀ ਜਾਂ ਸਾਡੇ ਕੇਸ ਉੱਥੇ ਨਹੀਂ ਭੇਜੇ ਜਾਂਦੇ, ਉਦੋਂ ਤੱਕ ਅਸੀਂ ਇੱਥੇ ਬੈਠੇ ਆ। ਭਾਵੇਂ ਸਾਨੂੰ ਧਰਨਾ ਦੇਣਾ ਪਵੇ, ਜੋ ਮਰਜ਼ੀ ਪਵੇ, ਅਸੀਂ ਦਰੀਆਂ ਵਿਛਾਉਣ ਲੱਗੇ ਇੱਥੇ ਬੈਠਾਂਗੇ। ਨਾ ਅਸੀਂ ਕਿਸੇ ਅਫਸਰ ਨੂੰ ਜਾਣ ਦੇਣਾ, ਨਾ ਅਸੀਂ ਇੱਥੋਂ ਜਾਣਾ। ਸਾਡਾ ਫੈਸਲਾ ਸਾਰੇ ਪੈਨਸ਼ਨ ਸਾਥੀਆਂ ਦਾ ਜੀ। ਧੰਨਵਾਦ ਜੀ।
ਸਰ, ਤੁਸੀਂ ਤੁਸੀਂ ਏਜੀ ਦੀ ਗੱਲ ਕੀਤੀ ਹੈ ਕਿ ਏਜੀ ਸਾਹਿਬ ਨੂੰ
ਉਹ ਤੋਂ ਬਾਅਦ ਅਸੀਂ ਹਰ ਮਹੀਨੇ ਜੀਐਮ ਸਾਹਿਬ ਨੂੰ ਵੀ ਮਿਲੀਦਾ, ਸੁਪਰਡੈਂਟ ਸਾਹਿਬ ਨੂੰ ਵੀ ਮਿਲੀਦਾ, ਸਾਰਿਆਂ ਨਾਲ ਗੱਲ ਹੁੰਦੀ ਹੈ। ਇੱਕ ਹਫ਼ਤੇ ਤੁਹਾਡੇ ਕੇਸ ਏਜੀ ਡਿਪਾਰਟਮੈਂਟ ਨੂੰ ਭੇਜ ਦਿੱਤੇ ਜਾਣਗੇ। ਪਿੱਛੇ ਮਾਰਚ ਮਹੀਨੇ 'ਚ ਸਾਨੂੰ ਇਹੀ ਲਾਰੇ ਲਾਉਂਦੇ ਰਹੇ। ਉਹ ਤੋਂ ਬਾਅਦ ਅਸੀਂ ਇਕੱਤੀ ਮਾਰਚ ਦਾ ਇਹਨਾਂ ਨੂੰ ਟਾਈਮ ਦਿੱਤਾ। ਇਹ ਇਕੱਤੀ ਮਾਰਚ ਹੀ ਨਹੀਂ ਕਿਹਾ ਸੀ ਅਸੀਂ ਕੇਸ ਭੇਜ ਦਿਆਂਗੇ। ਅਸੀਂ ਕਿਹਾ ਦਸ ਅਪ੍ਰੈਲ ਨੂੰ ਸਾਡੀ ਰਿਟਾਇਰੀਆਂ ਦੀ ਮੀਟਿੰਗ ਹੁੰਦੀ ਆ ਤੇ ਅਸੀਂ ਹੁਣ ਦਸ ਨੂੰ ਜਿੱਦਣ ਮੀਟਿੰਗ ਕਰਾਂਗੇ ਉੱਦਣ ਪੁੱਛਾਂਗੇ। ਪਿਛਲੇ ਹਫ਼ਤੇ ਅਸੀਂ ਪਤਾ ਕਰਿਆ, ਸੁਪਰਡੈਂਟ ਸਾਹਿਬ ਨੇ ਸਾਨੂੰ ਇਹੀ ਲਾਰਾ ਲਾਇਆ ਵੀ ਇਸ ਹਫ਼ਤੇ ਤੁਹਾਡੇ ਕੇਸ ਕੋਈ ਵੀ ਪੈਂਡਿੰਗ ਨਹੀਂ ਰਹੇਗਾ, ਸਾਰੇ ਚੱਲ ਜਾਣਗੇ। ਪਰ ਅਜੇ ਬੜੇ ਅਫਸੋਸ ਦੀ ਗੱਲ ਹੈ, ਕੇਸ ਸਾਡਾ ਚੈਕਿੰਗ ਨਹੀਂ ਹੋਈ, ਕੋਈ ਕੇਸ ਨਹੀਂ ਗਿਆ, ਸਾਰੇ ਕੇਸ ਇੱਥੇ ਪਏ ਹੈ। ਇਸ ਕਰਕੇ ਅੱਜ ਅਸੀਂ ਆਪਣਾ ਰੋਸ ਜ਼ਾਹਰ ਕਰ ਰਹੇ ਹਾਂ। ਨਾ ਅਸੀਂ ਕੋਈ ਹੁੱਲੜਬਾਜ਼ੀ ਕਰਦੇ ਆ, ਅਸੀਂ ਇੱਥੇ ਰਿਟਾਇਰੀ ਬੰਦੇ ਆ ਸਾਰੇ, ਅਸੀਂ ਵਧੀਆ ਇੱਥੋਂ ਰਿਟਾਇਰ ਹੋਏ, ਕੋਈ ਸੁਪਰ ਦੂਆ ਇੰਸਪੈਕਟਰ ਰਿਟਾਇਰ ਹੋਇਆ, ਕੋਈ ਡਰਾਈਵਰ ਰਿਟਾਇਰ ਹੋਇਆ। ਸਾਨੂੰ ਇਹਦੇ ਆਪਣੇ ਮਹਿਕਮੇ ਬਾਰੇ ਪਤਾ। ਅਸੀਂ ਇਹਨਾਂ ਨੂੰ ਹੁਣ ਵੀ ਅਪੀਲ ਕਰੀ ਸੀਗੀ, ਇਹਨੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ। ਇਸ ਕਰਕੇ ਜਦ ਤੱਕ ਸਾਨੂੰ ਕੋਈ ਸਾਡਾ ਕੇਸਾਂ ਬਾਰੇ ਪਤਾ ਨਹੀਂ ਲੱਗਦਾ, ਨਾ ਅਸੀਂ ਜਾਣਾ, ਨਾ ਅਸੀਂ ਇੱਥੇ ਕਿਸੇ ਅਫਸਰ ਨੂੰ ਜਾਣ ਦੇਣਾ। ਅਸੀਂ ਦਰੀਆਂ ਮੰਗਾ ਕੇ ਇੱਥੇ ਬੈਠਣ ਲੱਗੇ ਹਾਂ ਜੀ। ਧੰਨਵਾਦ।
ਕੇਸ ਭੇਜ ਦਿੱਤੇ ਜੀ ਪੰਜਾਬ ਨੂੰ ਤੇ ਬਾਕੀ ਸਾਡੇ ਕੋਲੇ ਕੁਛ ਤਿਆਰ ਪਏ ਆ। ਇਹ ਛੱਬੀ ਤੇ ਚਾਰ ਤੀਹ ਕੇਸ ਤਿਆਰ ਆ ਇਹਨਾਂ ਦੇ, ਜਿਹੜੇ ਉਸ ਇੱਕ ਕੱਲ੍ਹ ਸ਼ਾਇਦ ਹੋ ਸਕਦਾ ਅੱਜ ਭੇਜਦੇ ਜਾਂ ਕੱਲ੍ਹ ਭੇਜਦੇ ਆ।
ਉਹ ਸਰ ਕਦੋਂ ਭੇਜਣੇ? ਸਰ, ਅ, ਇਹਨਾਂ ਦਾ ਇੱਕ ਇੱਕ ਖਾਸ ਇਹ ਵੀ ਹੈ ਕਿ ਜਦੋਂ ਅਸੀਂ ਇੱਥੇ ਆਉਂਦੇ ਸਾਡੇ ਨਾਲ ਬਦਸਲੂਕੀ ਕੀਤੀ ਜਾਂਦੀ ਹੈ, ਕਹਿੰਦੇ ਆ ਜੀ ਉਹ।
ਉਹ ਸਾ- ਸਾਡੇ ਵੱਲੋਂ ਕੋਈ ਨਹੀਂ ਕੀਤੀ ਜਾਂਦੀ ਜੀ।
ਨਹੀਂ, ਅ, ਜਿਵੇਂ ਹੁਣ ਤੁਸੀਂ ਦੱਸ ਰਹੇ ਕਿ ਅ, ਥੋੜ੍ਹੇ ਕੇਸ ਭੇਜਦੇ, ਬਾਕੀ ਭੇਜਣੇ, ਫਿਰ ਤੁਸੀਂ ਇਹਨਾਂ ਨੂੰ ਭਰੋਸੇ ਤੇ ਨਹੀਂ ਲਿਆ ਜੀ, ਧਰਨੇ ਤੇ ਕਿਉਂ ਬਹਿ ਗਏ ਜੀ ਫਿਰ ਅੱਜ?
ਅਸੀਂ ਤਾਂ ਕਹਿ ਰਹੇ ਹਾਂ ਵੀ ਆਹ ਭੇਜ ਰਹੇ ਹਾਂ, ਲਿਸਟ ਬਣੀ ਪਈ ਆ ਸਾਡੇ ਕੋਲ।
ਫਿਰ ਤ- ਇਹ ਸਰ ਤੁਹਾਡੇ ਹੀ ਮੁਲਾਜ਼ਮ ਨੇ, ਤੁਸੀਂ ਅ, ਤੁਸੀਂ ਤੁਸੀਂ ਸਾਰੇ ਇਹਨਾਂ ਨੂੰ ਭਰੋਸੇ ਤੇ ਕਿਉਂ ਨਹੀਂ ਲੈ ਸਕੇ ਜੀ?
ਹਾਂ ਬਿਲਕੁਲ, ਸਾ- ਸਾਡੇ ਸਾਡੇ ਸੀਨੀਅਰ ਆ, ਸਾਡੇ ਪਿਓ ਦੇ ਬਰਾਬਰ ਆ ਇਹ ਸਾਰੇ, ਰਿਟਾਇਰ ਹੋਏ ਆ।
ਜੀ ਹਾਂਜੀ। ਹਾਂ, ਫਿਰ ਸਰ ਤੁਹਾਡੇ ਕਹੇ ਤੇ ਮੰਨੇ ਕਿਉਂ ਨਹੀਂ?
ਬਸ।
ਇਹ ਇਹ ਧਰਨੇ ਤੇ ਕਿਉਂ ਬਹਿ ਗਏ ਜੀ ਅੱਜ? ਇਹਨਾਂ ਨੂੰ ਧਰਨਾ ਕਿਉਂ ਦੇਣਾ ਪੈ ਗਿਆ ਜੀ ਤੁਹਾਡੇ ਮੁਲਾਜ਼ਮ ਨੇ?
ਇਹ ਦੇਖੋ, ਇਹ ਇਹ ਅਫੀਸ਼ੀਅਲ ਕੰਮ ਆ ਜੀ, ਇਹਨੂੰ ਹਰ ਚੀਜ਼ ਨੂੰ ਟਾਈਮ ਲੱਗਦਾ। ਇੱਕ ਕੇਸ ਨੂੰ ਪ੍ਰੋਸੈਸ ਹੋਣ ਲਈ ਦੋ ਤੇ ਚਾਰ ਪੰਜ ਅਫਸਰਾਂ ਕੋਲੇ ਜਾਂਦਾ, ਕਈ ਵਾਰ ਕਿਤੇ ਓਬਜੈਕਸ਼ਨ ਲੱਗ ਜਾਂਦਾ, ਉਹ ਫੇਰ ਡਾਊਨ ਆਉਂਦਾ, ਫੇਰ ਉੱਪਰ ਜਾਂਦਾ, ਉਸ ਕੰਮ ਨੂੰ ਟਾਈਮ ਲੱਗਦਾ ਇਸ ਕੰਮ ਨੂੰ।
ਇਹ ਕਹਿੰਦੇ ਪਿਛਲੇ ਪੰਜ ਛੇ ਮਹੀਨੇ ਤੋਂ ਲੱਗੇ ਹੋਏ, ਸਿਰਫ ਗਿਆਰਾਂ ਕੇਸ ਹੀ ਭੇਜ ਹੋਏ ਇਸ ਟਾਈਮ।
ਮੈਂ ਇਹ ਪੰਜ ਛੇ ਮਹੀਨੇ ਤੇ ਦੇਖੋ, ਇਹਦੇ ਕਈ ਪ੍ਰੋਸੈਸ ਆ ਜੀ।
ਅੱਛਾ, ਫਿਰ ਵੀ ਤੁਸੀਂ ਸਿਰਫ ਗਿਆਰਾਂ ਫਾਈਲਾਂ ਭੇਜੀਆਂ ਇਸ ਟਾਈਮ?
ਪਹਿਲਾਂ ਪੇ ਫੰਕਸ਼ਨ, ਪਹਿਲਾਂ ਪਹਿਲਾਂ ਪੇ ਫੰਕਸ਼ਨਾਂ ਹੋਣੀਆਂ, ਉਹ ਅਸੀਂ ਸਾਰਿਆਂ ਨੇ ਕਰ ਚੁੱਕੇ ਹਾਂ। ਫਿਰ ਇਹਨਾਂ ਦੇ ਪੈਨਸ਼ਨਾਂ ਦੇ ਪੈਨਸ਼ਨ ਕੇਸ ਤਿਆਰ ਹੋਣੇ ਸੀ, ਉਹ ਵੀ ਤਕਰੀਬਨ ਕਰ ਚੁੱਕੇ ਆ। ਹੁਣ ਬਸ ਸਿਰਫ ਇਹਨਾਂ ਦੀਆਂ ਲੈਟਰਾਂ ਬਣਨੀਆਂ, ਉਹ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਭੇਜ ਦਾਂਗੇ।
ਨਵੇਂ ਸ਼ਹਿਰ ਦਾ ਰੋਡਵੇਜ਼ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਐਮ ਨਵਾਂਸ਼ਹਿਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਿਟਾਇਰੀ ਕਰਮਚਾਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਿਟਾਇਰੀ ਕਰਮਚਾਰੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਨਵੇਂ ਸ਼ਹਿਰ ਦਾ ਜੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੀਐਮ ਨਵਾਂਸ਼ਹਿਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੁਪਰਡੈਂਟ ਨਵਾਂਸ਼ਹਿਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲਾਰੇ ਲਾਉਣ ਵਾਲਾ ਰੋਡਵੇਜ਼ ਦਾ ਪ੍ਰਸ਼ਾਸਨ ਮੁਰਦਾਬਾਦ।